ਦੋਸਤੋ, ਬਹੁਤ ਸਾਰੇ ਲੋਕ facebook ਤੇ ਇਹ ਸੋਚ ਕੇ ਕੰਮ ਕਰਦੇ ਨੇ ਕਿ ਉਹ ਵੀ facebook ਤੋਂ ਪੈਸੇ ਬਣਾ ਲੈਣਗੇ, ਪਰ facebook ਤੋਂ ਪੈਸੇ ਬਣਾਉਣ ਦੇ ਲਈ ਜਿਹੜੀ ਪ੍ਰੋਫਾਈਲ ਜਾਂ page ਤੇ ਤੁਸੀਂ ਕੰਮ ਕਰਦੇ ਹੋ, ਉਸ ਦਾ monetize ਹੋਣਾ ਬਹੁਤ ਹੀ ਜ਼ਰੂਰੀ ਹੈ। ਸੋ ਬਹੁਤ ਸਾਰੇ ਵੀਰਾਂ ਨੂੰ ਤਾਂ ਇਹੀ ਨਹੀਂ ਪਤਾ ਹੁੰਦਾ ਕਿ ਉਹਨਾਂ ਦਾ page ਜਾਂ ਪ੍ਰੋਫਾਈਲ ਜਿਸ ਤੇ ਉਹ ਕੰਮ ਕਰਦੇ ਨੇ, ਕੀ ਉਹ monetize ਹੈ ਜਾਂ ਨਹੀਂ, ਜਾਂ ਫਿਰ ਉਹਨਾਂ ਨੂੰ ਕਿਹੜਾ ਟੂਲ ਮਿਲਿਆ ਹੋਇਆ ਹੈ। ਸੋ ਤੁਸੀਂ ਇਹ ਕਿਵੇਂ ਪਤਾ ਕਰ ਸਕਦੇ ਹੋ? ਇਸ ਦੀ ਮੈਂ ਪੂਰੀ ਇੱਕ ਡਿਟੇਲ ਵਿੱਚ ਵੀਡੀਓ ਬਣਾ ਕੇ ਆਪਣੇ ਇਸੇ ਫੇਸਬੁੱਕ ਪੇਜ ਉੱਤੇ ਅਪਲੋਡ ਕੀਤੀ ਹੋਈ ਹੈ, YouTube ਤੇ ਪਈ ਹੈ। ਤੁਸੀਂ ਉਸ ਵੀਡੀਓ ਨੂੰ ਦੇਖ ਕੇ ਬੜੀ ਹੀ ਆਸਾਨੀ ਦੇ ਨਾਲ ਪਤਾ ਲਾ ਸਕਦੇ ਹੋ ਕਿ ਤੁਹਾਡਾ page monetize ਹੈ ਜਾਂ ਨਹੀਂ, ਜਾਂ ਫਿਰ ਤੁਹਾਨੂੰ ਕਿਹੜਾ ਟੂਲ ਮਿਲਿਆ ਹੋਇਆ। ਸੋ ਜੇਕਰ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਕਿ ਤੁਹਾਡੀ ਪ੍ਰੋਫਾਈਲ ਜਾਂ page monetize ਹੋਵੇਗਾ ਜਾਂ ਨਹੀਂ, ਤਾਂ ਇਸ ਦੀ ਵੀ ਇੱਕ ਵੀਡੀਓ ਬਣਾ ਕੇ ਮੈਂ ਆਪਣੇ ਇਸੇ ਫੇਸਬੁੱਕ ਪੇਜ ਤੇ ਅਤੇ YouTube channel ਤੇ ਅਪਲੋਡ ਕੀਤੀ ਹੋਈ ਹੈ, ਤੁਸੀਂ ਉਸ ਨੂੰ ਦੇਖ ਕੇ ਪਤਾ ਲਾ ਸਕਦੇ ਹੋ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਕਰਕੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਜੇਕਰ YouTube channel ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।